ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਮੈਂ ਤੁਹਾਨੂੰ ਜਿਹੜੀ ਕਹਾਣੀ ਸੁਣਾਉਣ ਲੱਗੀ ਆ, ਉਹ ਕਹਾਣੀ ਇੱਕ ਪਿਓ ਤੇ ਪੁੱਤਰ ਦੇ ਪਿਆਰ ਦੀ ਕਹਾਣੀ ਹੈ। ਇਸ ਕਹਾਣੀ ਨੂੰ ਸੁਣ ਕੇ ਤੁਹਾਨੂੰ ਇਹ ਅਹਿਸਾਸ ਹੋਏਗਾ ਕਿ ਜਿਨ੍ਹਾਂ ਕੋਲ ਪਿਓ ਹੁੰਦਾ ਹੈ, ਉਹਨਾਂ ਨੂੰ ਆਪਣੇ ਪਿਓ ਦੀ ਕਿੰਨੀ ਅਹਿਮੀਅਤ ਹੁੰਦੀ ਹੈ, ਕਿਉਂਕਿ ਹਮੇਸ਼ਾ ਸੂਰਜ ਡੁੱਬ ਜਾਣ ਤੋਂ ਬਾਅਦ ਹੀ ਉਸਦੀ ਗਰਮੀ ਦਾ ਅਹਿਸਾਸ ਹੁੰਦਾ ਹੈ, ਉਸਦੇ ਚਾਨਣ ਦਾ ਅਹਿਸਾਸ ਹੁੰਦਾ ਹੈ। ਇਸੇ ਤਰੀਕੇ ਨਾਲ ਸਾਡੀ ਇਹ ਕਹਾਣੀ ਹੈ। ਸੋ ਇੱਕ ਵਾਰ ਇੱਕ ਨੂੰਹ ਨੇ ਆਪਣੇ ਸਹੁਰਾ ਸਾਹਿਬ ਨੂੰ ਕਿਹਾ ਕਿ ਪਾਪਾ, ਮੈਂ ਤੁਹਾਡੇ ਬੇਟੇ ਨੂੰ ਬਹੁਤ ਵਾਰ ਫੋਨ ਲਗਾਇਆ, ਪਰ ਉਹਨਾਂ ਨੇ ਮੇਰਾ ਫੋਨ ਨਹੀਂ ਚੱਕਿਆ। ਮੇਰੀ ਸਿਹਤ ਖਰਾਬ ਹੈ ਤੇ ਮੈਂ ਡਾਕਟਰ ਕੋਲ ਜਾਣਾ ਹੈ, ਪਰ ਉਹ ਮੇਰਾ ਫੋਨ ਨਹੀਂ ਚੱਕ ਰਹੇ। ਤੇ ਫਾਦਰ ਸਾਹਿਬ ਨੇ ਕਿਹਾ ਕਿ ਕੋਈ ਗੱਲ ਨਹੀਂ, ਮੈਂ ਉਹਨੂੰ ਫੋਨ ਕਰਕੇ ਦੇਖਦਾ ਹਾਂ, ਨਹੀਂ ਤਾਂ ਘਰ ਆਇਆ ਤੇ ਉਸਦੀ ਕਲਾਸ ਲਗਾਉਂਦਾ ਹਾਂ। ਜਿਵੇਂ ਹੀ ਫਾਦਰ ਜੀ ਨੇ ਫੋਨ ਲਗਾਇਆ ਤੇ ਬੱਚੇ ਨੇ ਫੋਨ ਨਹੀਂ ਚੱਕਿਆ। ਤੇ ਉਹ ਜਦੋਂ ਘਰ ਆਇਆ ਤੇ ਆਂਦੇ ਸਾਰ ਫਾਦਰ ਨੇ ਆਪਣੇ ਮੁੰਡੇ ਨੂੰ ਪੁੱਛਿਆ ਕਿ ਤੂੰ ਇੰਨੀ ਦੇਰ ਕਿੱਥੇ ਸੀ ਤੇ ਤੂੰ ਫੋਨ ਕਿਉਂ ਨਹੀਂ ਚੱਕ ਰਿਹਾ ਸੀ? ਉਹ ਉਹਨਾਂ ਦਾ ਜਿਹੜਾ ਮੁੰਡਾ ਸੀ, ਉਹ ਥਾਣੇਦਾਰ ਲੱਗਾ ਹੋਇਆ ਸੀ ਤੇ ਉਹ ਕਹਿੰਦਾ ਕਿ ਮੈਂ ਡਰਾਈਵ ਕਰ ਰਿਹਾ ਸੀ, ਜਿਸ ਕਰਕੇ ਮੈਂ ਤੁਹਾਡਾ ਫੋਨ ਨਹੀਂ ਚੱਕਿਆ। ਤੇ ਫਾਦਰ ਕਹਿੰਦੇ ਕਿ ਮੈਂ ਤੇਰੇ ਜੁੱਤੀਆਂ ਮਾਰਨੀਆਂ ਤੇ ਤੂੰ ਇੰਨਾ ਵਿਗੜ ਚੁੱਕਾ ਹੈ ਕਿ ਤੈਨੂੰ ਫੋਨ ਚੁੱਕਣ ਦੀ ਵੀ ਵਿਹਲ ਨਹੀਂ ਸੀ। ਜੇਕਰ ਕੋਈ ਜ਼ਰੂਰੀ ਕੰਮ ਹੋਵੇ ਤਾਂ ਤੂੰ ਕੀ ਕਰੇਗਾ? ਤੇ ਉਸਨੇ ਹਾਸੇ ਵਿੱਚ ਗੱਲ ਟਾਲ ਦਿੱਤੀ, ਕੋਈ ਗੱਲ ਨਹੀਂ, ਮੈਂ ਅੱਗੇ ਤੋਂ ਇਸ ਗੱਲ ਦਾ ਧਿਆਨ ਰੱਖਾਂਗਾ ਤੇ ਫੋਨ ਜ਼ਰੂਰ ਚੱਕ ਲਵਾਂਗਾ। ਤੇ ਉਹਦੇ ਨਾਲ ਉਸਦਾ ਦੋਸਤ ਵੀ ਆਇਆ ਹੋਇਆ ਸੀ। ਉਹਦੇ ਫਾਦਰ ਨੇ ਉਹਦੇ ਹਾਸੇ ਨਾਲ ਇੱਕ ਚਪੇੜ ਮਾਰ ਦਿੱਤੀ ਤੇ ਕਹਿਣ ਲੱਗੇ ਕਿ ਜੇ ਤੂੰ ਅੱਜ ਤੋਂ ਬਾਅਦ ਇਹੋ ਜਿਹਾ ਕੰਮ ਕੀਤਾ ਤੇ ਮੈਂ ਜੁੱਤੀ ਲਾਹ ਕੇ ਤੇਰਾ ਸਿਰ ਚੰਗੀ ਤਰ੍ਹਾਂ ਨਾਲ ਭੰਨਾਂਗਾ, ਜੇ ਤੂੰ ਫੋਨ ਨਾ ਚੱਕਿਆ। ਇਹ ਗੱਲ ਦੇਖ ਕੇ ਉਹਦਾ ਦੋਸਤ ਹੈਰਾਨ ਰਹਿ ਗਿਆ ਤੇ ਉਸਨੂੰ ਕਹਿਣ ਲੱਗਾ ਕਿ ਤੂੰ ਇੰਨਾ ਵੱਡਾ ਥਾਣੇਦਾਰ ਲੱਗਾ ਹੋਇਆ ਹੈ ਤੇ ਤਾਂ ਵੀ ਤੂੰ ਆਪਣੇ ਫਾਦਰ ਤੋਂ ਹੱਸਦੇ ਹੱਸਦੇ ਇੰਨੀਆਂ ਗੱਲਾਂ ਸੁਣੀ ਜਾ ਰਿਹਾ ਹਾਂ, ਤੇ ਅੱਜ ਕੱਲ੍ਹ ਦੇ ਬੱਚੇ ਤਾਂ ਇੱਕ ਗੱਲ ਕਿਹਾਂ ਤੇ ਆਪਣੇ ਪਿਓ ਨਾਲ ਮੂੰਹ ਬਣਾ ਲੈਂਦੇ ਹਨ ਤੇ ਦੁਬਾਰਾ ਉਹਨਾਂ ਨਾਲ ਬੋਲਦੇ ਵੀ ਨਹੀਂ, ਤੇ ਤੂੰ ਇੰਨੀਆਂ ਉਹਨਾਂ ਦੀਆਂ ਕਹੀਆਂ ਗੱਲਾਂ ਨੂੰ ਕਿਵੇਂ ਜਰ ਲੈਂਦਾ ਹੈ? ਤੇ ਉਸਨੇ ਬਹੁਤ ਹੀ ਸੋਹਣਾ ਜਵਾਬ ਦਿੱਤਾ। ਉਸਨੇ ਕਿਹਾ ਕਿ ਮੇਰਾ ਪਿਓ ਮੇਰੇ ਨਾਲ ਇਹੋ ਜਿਹਾ ਵਰਤਾਵਾ ਇਸ ਕਰਕੇ ਕਰ ਰਿਹਾ ਹੈ ਕਿਉਂਕਿ ਉਸਨੂੰ ਮੇਰੀ ਫਿਕਰ ਹੈ, ਉਸਨੂੰ ਮੇਰੇ ਨਾਲ ਪਿਆਰ ਹੈ। ਮੇਰੇ ਫੋਨ ਨਾ ਚੱਕਣ ਤੇ ਉਹਨਾਂ ਨੂੰ ਟੈਨਸ਼ਨ ਹੋ ਗਈ ਸੀ। ਇਸ ਕਰਕੇ ਪਿਓ ਦੇ ਜੀਂਦੇ ਜੀ ਹੀ ਕੋਈ ਫਿਕਰ ਕਰਨ ਵਾਲਾ ਹੈ, ਉਹਨਾਂ ਤੋਂ ਬਾਅਦ ਕਿਸੇ ਨੇ ਮੇਰੀ ਫਿਕਰ ਨਹੀਂ ਕਰਨੀ, ਕਿਸੇ ਨੇ ਮੇਰੇ ਨਾਲ ਪਿਆਰ ਨਹੀਂ ਕਰਨਾ। ਸੋ ਇਹ ਗੱਲਾਂ ਸੁਣ ਕੇ ਉਸਦੇ ਦੋਸਤ ਦੀਆਂ ਅੱਖਾਂ 'ਚ ਹੰਝੂ ਆ ਗਏ, ਕਿਉਂਕਿ ਉਹਦੇ ਆਪਣੇ ਫਾਦਰ ਨਹੀਂ ਸਨ, ਜਿਸ ਕਰਕੇ ਉਹਨੂੰ ਇਹ ਗੱਲਾਂ ਦਾ ਅਹਿਸਾਸ ਸੀ ਕਿ ਇਸ ਦੇ ਪਿਤਾ ਜੀ ਇਸ ਦੀ ਕਿੰਨੀ ਫਿਕਰ ਕਰਦੇ ਹਨ। ਸੋ ਜੇਕਰ ਤੁਸੀਂ ਵੀ ਆਪਣੇ ਫਾਦਰ ਨਾਲ ਬਹੁਤ ਪਿਆਰ ਕਰਦੇ ਹੋ ਤੇ ਉਹਨਾਂ ਦੀ ਇੱਦਾਂ ਹੀ ਰਿਸਪੈਕਟ ਕਰਦੇ ਹੋ, ਤੇ ਤੁਸੀਂ ਮੇਰੇ ਵੀਡੀਓ ਨੂੰ ਜ਼ਰੂਰ ਲਾਈਕ ਕਰਿਓ ਤੇ ਮੈਨੂੰ ਆਪਣੀ ਜ਼ਿੰਦਗੀ ਨਾਲ ਰਿਲੇਟਡ ਕੋਈ ਨਾ ਕੋਈ ਕਹਾਣੀ ਜ਼ਰੂਰ ਸੈਂਡ ਕਰੋ। ਮੈਂ ਜ਼ਰੂਰ ਉਹ ਕਹਾਣੀ ਆਪਣੇ ਇਸ ਚੈਨਲ ਤੇ ਸ਼ੇਅਰ ਕਰਾਂਗੀ। ਧੰਨਵਾਦ।